20 लाख लोगों द्वारा पंजाब में मेंबर पार्लियामेंट चुना गया और वो एनएसए लगाकर अंदर रखा हुआ है। फ्रीडम ऑफ स्पीच, उसकी कंस्टिट्यूएंसी के लोगों की बात यहां नहीं रख पा रहे।
charanjit channi ਜੀ ਨੇ ਕੀ ਬੋਲਣਾ ਹੈ ਪਾਰਲੀਮੈਂਟ 'ਚ ਤਾਂ ਉਹਨਾਂ ਦਾ ਉਹ ਹੈ, ਜਾਂ ਤਾਂ ਕਾਂਗਰਸ ਦਾ ਸਟੈਂਡ ਕੀ ਹੈ, ਕਿਉਂਕਿ ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ, ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ। ਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਹਾਂ, ਕਰਦੇ, ਕਿਉਂਕਿ ਮੈਂ ਇਕੱਲਾ ਇੱਕ ਕਿਸੇ ਖਾਸ ਐਮਪੀ ਦਾ ਨਹੀਂ, ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹਾਂ।
ਚੰਨੀ ਐਮਪੀ ਦਾ ਜਲੰਧਰ ਦੇ ਆ, ਉਹਨਾਂ ਨੇ ਬੋਲਿਆ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਅੱਜ ਉਹਨਾਂ ਨੇ ਉੱਥੇ ਸੈਸ਼ਨ 'ਚ ਗੱਲ ਕੀਤੀ ਹੋਈ।
ਕੀ?
ਉਹਨਾਂ ਨੇ ਕਿਹਾ, charanjit channi ਨੇ ਕਿਹਾ ਬੇਸਿਕਲੀ ਕਿ ਲੋਕਾਂ ਨੇ ਤਾਂ ਅੰਮ੍ਰਿਤਪਾਲ ਨੂੰ ਜਿਤਾ ਦਿੱਤਾ, ਲੇਕਿਨ ਪੰਜਾਬ ਸਰਕਾਰ ਨੇ ਐਨਐਸਏ ਲਾ ਕੇ ਅੰਮ੍ਰਿਤਪਾਲ ਨੂੰ ਅੰਦਰ।
charanjit channi ਜੀ ਨੇ ਕੀ ਬੋਲਣਾ ਹੈ ਪਾਰਲੀਮੈਂਟ 'ਚ ਤਾਂ ਉਹਨਾਂ ਦਾ ਉਹ ਹੈ, ਜਾਂ ਤਾਂ ਕਾਂਗਰਸ ਦਾ ਸਟੈਂਡ ਕੀ ਹੈ, ਕਿਉਂਕਿ ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ, ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ, ਹੈ ਨਾ। ਸੋ ਇਹ ਉਹਨਾਂ ਦਾ ਸਟੈਂਡ ਹੈ, ਪਰ ਸਾਡੇ ਵੱਲੋਂ ਇਹ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਹਾਂ, ਕਰਦੇ, ਕਿਉਂਕਿ ਮੈਂ ਇਕੱਲਾ ਇੱਕ ਕਿਸੇ ਖਾਸ ਐਮਪੀ ਦਾ ਨਹੀਂ, ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹਾਂ। ਸੋ ਜੋ ਕਾਨੂੰਨ ਮੁਤਾਬਕ ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਲੜਨ ਦੇ ਹੱਕ ਵੀ ਦਿੱਤੇ ਹੈ, ਹੈ ਨਾ, ਉਸੇ ਸੰਵਿਧਾਨ ਮੁਤਾਬਕ ਕੱਲ੍ਹ ਨੂੰ ਕੋਈ ਹੋਰ ਫੈਸਲਾ ਆਊਗਾ ਤਾਂ ਅਸੀਂ ਮੈਨੂੰ ਚੱਲ।